ਐਤਵਾਰ ਦੀਆਂ ਫਰਾਂਸੀਸੀ ਸੰਸਦੀ ਚੋਣਾਂ ਤੋਂ ਬਾਅਦ ਫਰਾਂਸ ਨੂੰ ਸੰਭਾਵੀ ਸਿਆਸੀ ਡੈਡਲਾਕ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਵਿੱਚ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ, ਜਿਸ ਦੇ ਨਤੀਜੇ ਵਜੋਂ ਤਿਕੋਣੀ ਸੰਸਦ ਬਣੀ। ਹਾਲਾਂਕਿ ਮਤਦਾਨ ਦੁਆਰਾ ਖੱਬੇ ਪੱਖੀ ਗੱਠਜੋੜ 198 ਸੀਟਾਂ ਦੇ ਨਾਲ ਪਹਿਲੇ ਸਥਾਨ ਤੇ ਰਿਹਾ, ਪਰ ਕਿਸੇ ਵੀ ਧੜੇ ਨੂੰ ਬਹੁਮਤ ਨਹੀਂ ਮਿਲਿਆ। ਫਰਾਂਸ ਦੇ ਗ੍ਰਹਿ ਮੰਤਰਾਲੇ ਨੇ ਖੱਬੇ ਪੱਖੀ ਨਿਊ ਪਾਪੂਲਰ ਫਰੰਟ ਗੱਠਜੋੜ ਨੇ ਫਰਾਂਸ ਦੇ ਵਿੱਚ ਸੰਸਦੀ ਚੋਣਾਂ ਜਿਹੜੀਆਂ ਉਹ ਜਿੱਤ ਲਈਆਂ ਹਨ ਤੇ 577 ਮੈਂਬਰ ਨੈਸ਼ਨਲ ਅਸੈਂਬਲੀ ਦੇ ਵਿੱਚ 198 ਸੀਟਾਂ ਹਾਸਲ ਕੀਤੀਆਂ ਨੇ। ਦੂਜੇ ਸਥਾਨ ਤੇ ਫਰਾਂਸ ਦੇ ਰਾਸ਼ਟਰਪਤੀ ਐਮਨੂਅਲ ਮੈਕਰੋਨ ਦਾ ਕੇਂਦਰਵਾਦੀ ਗੱਠਜੋੜ ਰਿਹਾ, ਜਿਸ ਨੂੰ ਕਿ 168 ਸੀਟਾਂ ਮਿਲੀਆਂ। ਸੱਜੇ ਪੱਖੀ ਨੈਸ਼ਨਲ ਰੈਲੀ ਪਾਰਟੀ ਨੇ ਸੰਸਦੀ ਚੋਣਾਂ ਵਿੱਚ ਤੀਜੇ ਸਥਾਨ ਤੇ ਰਿਹਾ ਤੇ ਜਿਸ ਦਾ ਕਿ ਦੇਸ਼ ਦੇ ਸੰਸਦ ਦੇ ਹੇਠਲੇ ਸਦਨ ਦੀਆਂ 143 ਸੀਟਾਂ ਜਿੱਤੀਆਂ। ਰਿਪਬਲਿਕਨ ਪਾਰਟੀ ਨੂੰ 45 ਸੀਟਾਂ ਮਿਲੀਆਂ, ਜਦਕਿ ਬਾਕੀ ਪਾਰਟੀਆਂ ਨੂੰ 39 ਸੀਟਾਂ ਮਿਲੀਆਂ। ਵੋਟਰਾਂ ਨੇ ਮਰੀਨ ਲੇ ਪੇਨ ਦੀ ਜਿਹੜੀ ਰਾਸ਼ਟਰਵਾਦੀ ਯੂਰੋਸੈਪਟਿਕ ਨੈਸ਼ਨਲ ਰੈਲੀ ਨੂੰ ਇੱਕ ਵੱਡਾ ਝਟਕਾ ਦਿੱਤਾ, ਜਿਸ ਬਾਰੇ ਰਾਏ ਪੋਲਾਂ ਨੇ ਭਵਿੱਖਬਾਣੀ ਕੀਤੀ ਸੀ ਕਿ VOTING ਦੇ ਦੂਜੇ ਗੇੜ ਦੇ ਵਿੱਚ ਜਿੱਤ ਹੋਵੇਗੀ, ਪਰ ਪੋਲਟਰਾਂ ਨੇ ਅਨੁਮਾਨ ਲਗਾਇਆ ਸੀ ਕਿ ਉਹ ਤੀਜੇ ਸਥਾਨ ਤੇ ਰਹੇਗਾ। ਨਤੀਜਾ ਮੱਧਵਾਦੀ ਰਾਸ਼ਟਰਪਤੀ ਐਮਨੂਅਲ ਮੈਕਰੋਨ ਲਈ ਇਹ ਇੱਕ ਝਟਕਾ ਸਨ, ਜਿਨ੍ਹਾਂ ਨੇ ਪਿਛਲੇ ਮਹੀਨੇ ਯੂਰਪੀਅਨ ਸੰਸਦ ਦੀਆਂ ਚੋਣਾਂ ਵਿੱਚ RN ਹੱਥੋਂ ਹਾਰ ਤੋਂ ਬਾਅਦ ਸਿਆਸੀ ਦ੍ਰਿਸ਼ਟੀ ਨੂੰ ਸਪਸ਼ਟ ਕਰਨ ਲਈ ਸਨੈਪ ਚੋਣਾਂ ਦੀ ਮੰਗ ਕੀਤੀ ਸੀ। ਉਸ ਦਾ ਅੰਤ ਇੱਕ ਖੰਡਿਤ ਸੰਸਦ ਦੇ ਨਾਲ ਹੋਇਆ, ਜੋ ਕਿ ਯੂਰਪੀਅਨ ਯੂਨੀਅਨ ਅਤੇ ਵਿਦੇਸ਼ਾਂ ਦੇ ਵਿੱਚ ਫਰਾਂਸ ਦੀ ਭੂਮਿਕਾ ਨੂੰ ਕਮਜ਼ੋਰ ਕਰ ਦੇਵੇਗਾ ਅਤੇ ਕਿਸੇ ਵੀ ਘਰੇਲੂ ਏਜੰਡੇ ਨੂੰ ਅੱਗੇ ਵਧਣਾ ਮੁਸ਼ਕਲ ਬਣਾ ਦੇਵੇਗਾ। ਚੋਣ ਸੰਸਦ ਨੂੰ ਤਿੰਨ ਵਿਆਪਕ ਸਮੂਹਾਂ ਵਿੱਚ ਵੰਡ ਦੇਵੇਗੀ: ਖੱਬੇ, ਮੱਧਵਾਦੀ ਅਤੇ ਬਹੁਤ ਸੱਜੇ, ਜਿਨ੍ਹਾਂ ਦੇ ਪਲੇਟਫਾਰਮ ਵੱਖਰੇ ਹੋਣਗੇ। ਇਕੱਠੇ ਅਤੇ ਇਕੱਠੇ ਕੰਮ ਕਰਨ ਦੀ ਕੋਈ ਵੀ ਪਰੰਪਰਾ ਨਹੀਂ ਹੋਵੇਗੀ। ਖੱਬੇ ਪੱਖੀ ਨਿਊ ਪਾਪੂਲਰ ਫਰੰਟ ਗੱਠਜੋੜ, ਜੋ ਕਿ ਬਾਲਣ ਅਤੇ ਭੋਜਨ ਵਰਗੀਆਂ ਜ਼ਰੂਰੀ ਵਸਤੂਆਂ ਦੀਆਂ ਕੀਮਤਾਂ ਨੂੰ ਸੀਮਿਤ ਕਰਨਾ ਚਾਹੁੰਦਾ ਹੈ, ਘੱਟੋ ਘੱਟ ਉਜਰਤ ਨੂੰ ਸ਼ੁੱਧ 1600 ਯੂਰੋ ਪ੍ਰਤੀ ਮਹੀਨਾ ਕਰਨਾ ਚਾਹੁੰਦਾ ਹੈ, ਜਨਤਕ ਖੇਤਰ ਦੀਆਂ ਕਰਮਚਾਰੀਆਂ ਲਈ ਉਜਰਤਾਂ ਵਧਾਉਣਾ ਅਤੇ ਪ੍ਰਾਪਰਟੀ ਟੈਕਸ ਲਗਾਉਣਾ ਚਾਹੁੰਦਾ ਹੈ। ਇੱਕ ਕੱਟੜ ਖੱਬੇ ਪੱਖੀ ਨੇਤਾ ਜੀਨ ਲੂਕ ਮੇਲੇਨਚਨ ਨੇ ਲੋਕਾਂ ਦੀ ਇੱਛਾ ਦਾ ਸਖਤੀ ਦੇ ਨਾਲ ਜਿਹੜਾ ਉਹਨੇ ਸਨਮਾਨ ਕੀਤਾ ਜਾਣਾ ਚਾਹੀਦਾ ਹੈ। ਰਾਸ਼ਟਰਪਤੀ ਨੂੰ ਨਵੇਂ ਪਾਪੂਲਰ ਫਰੰਟ ਨੂੰ ਸ਼ਾਸਨ ਕਰਨ ਲਈ ਸੱਦਾ ਦੇਣਾ ਚਾਹੀਦਾ ਹੈ। RN ਨੇ ਨਸਲਵਾਦ ਅਤੇ ਯਹੂਦੀ ਵਿਰੋਧੀ ਦੇ ਲਈ ਆਪਣੀ ਇਤਿਹਾਸਿਕ ਸਾਖ ਨੂੰ ਖਤਮ ਕਰਨ ਦੇ ਲਈ ਲੇਪੇਨ ਦੇ ਅਧੀਨ ਕੰਮ ਕੀਤਾ ਹੈ, ਪਰ ਫਰੈਂਚ ਸਮਾਜ ਵਿੱਚ ਬਹੁਤ ਸਾਰੇ ਅਜਿਹੇ ਇਸ ਦੇ ਫਰਾਂਸ ਦੇ ਪਹਿਲੇ ਰੁਖ ਅਤੇ ਵਧਦੀ ਪ੍ਰਸਿੱਧੀ ਨੂੰ ਚਿੰਤਾ ਨਾਲ ਦੇਖਦੇ ਨੇ। ਪੈਰਿਸ ਦੇ ਵਿੱਚ ਖੱਬੀਆਂ ਪਾਰਟੀਆਂ ਇਕੱਠ ਦੇ ਇੱਕ ਇਕੱਠ ਵਿੱਚ ਜਦੋਂ ਚੋਣਾਂ ਦਾ ਅਨੁਮਾਨ ਐਲਾਨਿਆ ਗਿਆ ਤਾਂ ਗਲੇ ਮਿਲੇ, ਖੁਸ਼ੀ ਦੀਆਂ ਚੀਕਾਂ ਅਤੇ ਰਾਹਤ ਦੇ ਹੰਝੂ ਸਨ। ਅਧਿਕਾਰਤ ਨਤੀਜੇ ਆਉਣੇ ਸ਼ੁਰੂ ਹੋ ਗਏ ਨੇ। ਜੇਕਰ ਸਾਰੇ ਨਹੀਂ ਤਾਂ ਜ਼ਿਆਦਾਤਰ ਹਲਕਿਆਂ 'ਚ ਨਤੀਜੇ ਸੋਮਵਾਰ ਸਵੇਰੇ ਆਉਣ ਦੀ ਸੰਭਾਵਨਾ ਹੈ। ਮੈਕਰੋ ਆਰਥਿਕ ਖੋਜ ਦੇ ਨਿਰਦੇਸ਼ਕ ਅਨਿਕਾ ਗੁਪਤਾ ਨੇ ਕਿਹਾ ਕਿ ਸਾਨੂੰ ਬਾਜ਼ਾਰ ਦੇ ਵਿੱਚ ਬਹੁਤ ਕੁਝ ਰਾਹਤ ਦੇਖਣੀ ਚਾਹੀਦੀ ਹੈ, ਕਿਉਂਕਿ ਅਸੀਂ ਇੱਕ ਕੱਟੜਪੰਥੀ RN ਬਹੁਮਤ ਨਹੀਂ ਦੇਖ ਰਹੇ, ਪਰ ਘੱਟੋ-ਘੱਟ 2025 ਦੇ ਸਰਦੀਆਂ ਦੇ ਸੈਸ਼ਨ ਤੱਕ ਸਿਆਸੀ ਡੈੱਡਲਾਕ ਦੀ ਸੰਭਾਵਨਾ ਹੈ। ਤੇ ਪ੍ਰਧਾਨ ਮੰਤਰੀ ਗੈਬਰੀਅਲ ਅਟਲ ਨੇ ਕਿਹਾ ਹੈ ਕਿ ਉਹ ਸੋਮਵਾਰ ਨੂੰ ਆਪਣਾ ਅਸਤੀਫਾ ਸੌਂਪ ਦੇਣਗੇ, ਪਰ ਲੋੜ ਪੈਣ ਤੇ ਦੇਖਭਾਲ ਦੇ ਇੰਚਾਰਜ ਬਣੇ ਰਹਿਣਗੇ।